ਆਜੋ ਆ ਖੜਾ ਕਰਦੇ ਕੋੜਾਤ ਆ ਹੱਥ ਖੜਾ ਕਰਕੇ ਨੰਗ ਜਾ ਕਰੋ ਮੜਾ ਬਹਿ ਜਾਓ ਘੰਟਾ ਇੱਥੇ ਆ ਕੇ ਆ ਇਲਾਕੇ ਦੇ ਲੋਕ ਤੁਸੀਂ ਕਿੱਥੇ ਸੁੱਤੇ ਪਏ ਹੋ ਤੁਸੀਂ ਆ ਜੱਥੇਬੰਦਿਆ ਕਿਉਂ ਨਹੀਂ ਸਾਥ ਦੇ ਰਹੇ ਮੈਂ ਨਕੋਦਰ ਤੋਂ ਜਿਹੜਾ ਜਗਰਾਉ ਨੂੰ ਜਾਂਦਾ ਰੋਡ ਮੈਂ ਉਸ ਰੋਡ ਤੇ ਖੜਾ ਸਿੰਗਲ ਰੋਡ ਆ ਏ ਟੁੱਟਿਆ ਰੋਡ ਆ ਇਸ ਤੋਂ ਪਹਿਲਾਂ ਵੀ ਮੈਂ ਇੱਕ ਵਾਰੀ ਵੀਡੀਓ ਪਾਈ ਸੀਗੀ ਪਰ ਮੈਂ ਧੰਨਵਾਦ ਕਰਦਾ ਜੱਥੇਬੰਦੀ ਦਾ ਜਿਹੜੀ ਕਿ ਜਿਹਨੇ ਆ ਕੇ ਮੋਰਚਾ ਸਾਹਮਣ ਆ ਪਰ ਸਾਡੇ ਪੰਜਾਬ ਦੇ ਲੋਕ ਐਡੇ ਕਿ ਬਸਰਮ ਨੇ ਕੋਲ ਦੀ ਨੰਗੀ ਜਾਂਦੇ ਨੇ ਐਣੀ ਵੀ ਘੰਟਾ ਇਨਾਂ ਕੋਲੇ ਬਹਿ ਕੇ ਜਾਈ ਆ ਸਾਰੀਆਂ ਗੱਡੀਆਂ ਜਿਹੜੀਆਂ ਫਰੀ ਦੇ ਵਿੱਚ ਨਗ ਰਹੀਆਂ ਨੇਗੀਆਂ ਕਾਰਨ ਕੀ ਆ ਜਿਹੜਾ ਕਿ ਸਾਡਾ ਮੁੱਖ ਮੰਤਰੀ ਸਾਡੀ ਪੰਜਾਬ ਸਰਕਾਰ ਬਹੁਤ ਵੱਡੇ ਵੱਡੇ ਡਰਾਮੇ ਕਰਦੀ ਆ ਅਸੀਂ ਟੋਲ ਬੰਦ ਕਰਤੇ ਸੀ ਆ ਬੰਦ ਕਰਤੇ ਆ ਸਭ ਤੋਂ ਜਿਹੜੀ ਨਰਕ ਸੜਕਾ ਸਭ ਤੋਂ ਟੁੱਟੀ ਸੜਕਾ ਹੈ ਸਭ ਤੋਂ ਟੁੱਟੀ ਹੋਈ ਸੜਕਾ ਹੈ ਟੁੱਟੀ ਹੋਈ ਸੜਕ ਦੇ ਉੱਪਰ ਗੁੰਡਾਪਾਰਤੀ ਜਿਹੜੀ ਕਿ ਲੱਗ ਰਹੀ ਐ ਟੋਲ ਲੱਗ ਰਿਹਾ ਟੁੱਟੀਆਂ ਸੜਕਾਂ ਦੇ ਉੱਪਰ ਟੋਲ ਓਏ ਓਏ ਮੁੱਖ ਮੰਤਰੀ ਸਾਹਿਬ ਕਿੱਥੇ ਸੁੱਤਾ ਪਿਆ ਤੂੰ ਆ ਟੁੱਟੀਆਂ ਸੜਕਾਂ ਉੱਪਰ ਟੋਲ ਲੱਗੀਆਂ ਜਿਹੜੇ ਜੱਥੇਬੰਦੀ ਨੂੰ ਤੁਸੀਂ ਮਾੜਾ ਕਹਨੇ ਹੋ ਨਾ ਅੱਜ ਆ ਜੱਥੇਬੰਦੀਆਂ ਨੇ ਮੋਰਚਾ ਸਾਮ੍ਹਿਆ ਆ ਸਾਰੇ ਪੜ੍ਹੇ ਲਿਖੇ ਲੋਕ ਗੱਡੀਆਂ ਟੜਵਾ ਤੜਵਾ ਕੇ ਇੱਥੇ ਤਾਂ ਵੀ ਟੋਲ ਲੈਂਦੇ ਨੇ ਇਹਨਾਂ ਦੀ ਕਿਸੇ ਦੀ ਜ਼ਰਤ ਨਹੀਂ ਹੋਈ ਕਿ ਇੱਥੇ ਖੜਕੇ ਬੋਲ ਪੈਣ ਜਾਂ ਕੋਈ ਧੜਨਾ ਲਾ ਲੈਣਾ ਜ਼ਰਤ ਨਹੀਂ ਕੀਤੀ ਹੋਈ ਆ ਸਾਡੇ ਜੱਥੇਬੰਦੀ ਦੀ ਤਾਕਤ ਅੱਜ ਸਾਡੀਆਂ ਕਿਸਾਨ ਜਿੱਥੇ ਬੰਦੇ ਨਹੀਂ ਤਾਕਤ ਜਿਹੜੇ ਤੀਜੇ ਦਿਨ ਕਿਸਾਨ ਜਿੱਥੇ ਬੰਦਿਆਂ ਨੂੰ ਕਹਿ ਰਹੇ ਨੇ ਟੁੱਟਿਆ ਰੋੜ ਤੇ ਗੁੰਡਾ ਪਰਚੀ ਜਿਹੜੀ ਕਿ ਇੰਨਾ ਟੋਲ ਇਸ ਦੇ ਉੱਤੇ ਕਰਾਇਆ ਜਾ ਰਿਹਾ ਅੱਜ ਤੱਕਰ ਕਿਸ ਦੀ ਹਿੰਮਤ ਨਹੀਂ ਹੋਈ ਮੈਂ ਪਹਿਲਾਂ ਵੀ ਇਸ ਤੇ ਬੋਲਿਆ ਕਿ ਜਿਹੜਾ ਇਹ ਉਧਰੋਂ ਜਿਹੜਾ ਟੋਲ ਆਉਂਦਾ ਭਰਾਵੋ ਨਕੋਦਰ ਤੋਂ ਆਉਂਦਾ ਸੋਨੂੰ ਮੈਂ ਸਾਰਾ ਟੋਲ ਸਾਰੀ ਸੜਕ ਦਿਖਾ ਦੂੰਗਾ ਸਿੰਗਲ ਸੜਕਾ ਸਿੰਗਲ ਸੜਕ ਦੇ ਉੱਪਰ ਟੋਲ ਉਧਰ ਟੁੱਟੀ ਹੋਈ ਸੜਕ ਦੇ ਉੱਪਰ ਟੋਲ ਓਏ ਪੰਜਾਬ ਦੇ ਲੋਕੋ ਇਲਾਕੇ ਦੇ ਲੋਕੋ ਤੁਸੀਂ ਕਿੱਥੇ ਸੁੱਤੇ ਪਏ ਹੋ ਤੁਸੀਂ ਆ ਜੱਥੇਬੰਦਿਆ ਕਿਉਂ ਨਹੀਂ ਸਾਥ ਦੇ ਰਹੇ ਮੇਰੇ ਸਾਰੇ ਜੱਥੇਬੰਦਿਆ ਨੂੰ ਬੇਨਤੀ ਹੈ ਵੀ ਸਾਰੇ ਜੱਥੇਬੰਦਿਆ ਇਕੱਠਿਆਂ ਹੋ ਕੇ ਇਹ ਸਾਡੇ ਜੱਥੇਬੰਦੀ ਦਾ ਸਾਥ ਦਿਓ ਇਹ ਟੋਲ ਪੱਟਿਆ ਨਹੀਂਣਾ ਚਾਹੀਦਾ ਇਹ ਟੋਲ ਕਿਸੇ ਕੀਮਤ ਤੇ ਲੱਗਿਆ ਨਹੀਂ ਜਾਣਾ ਚਾਹੀਦਾ ਇਹ ਸਾਡੀ ਜੱਥੇਬੰਦੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਲੋਕ ਇੱਥੋਂ ਲੰਘਦੇ ਹੋ ਯਰ ਕਿਹਦੀ ਸ਼ਰਮ ਲੱজে ਘੰਟਾ ਕੋਈ ਬਹਿ ਕੇ ਘੰਟਾ ਕੋਈ ਬਹਿ ਜਾਏ ਇੱਥੇ ਬੈਠੋ ਸਹੀ ਇੱਥੋਂ ਕੋਈ 10 ਰੁਪਏ 5 ਰੁਪਏ ਕੱਢ ਕੇ ਖੜਜੂ ਇਹ ਤਾਂ ਸਾਡੀ ਜੱਥੇਬੰਦੀ ਦਾ ਉਸੂਲ ਹੀ ਨਹੀਂ ਹੈਗਾ ਇਹ ਐਡੀਆਂ ਜੱਥੇਬੰਦੀਆਂ ਕਿਸੇ ਕਰੋੜਾਂ ਤੇ ਵਿਕਣ ਆਲੀਆਂ ਨਹੀਂ ਹੈਗੀਆਂ ਜੋ ਕੋਈ ਪਾਣੀ ਧਾਣੀ ਦੇ ਜਾਂਦਾ ਬਾਪੂ ਜੀ ਕਹਿੰਦਾ ਲੈ ਲੈਣਾ ਕੋਈ ਨਹੀਂ ਸਾਨੂੰ ਕੋਈ ਨਹੀਂ ਹੈਗਾ ਸਾਨੂੰ ਇਹਦਾ ਇਹ ਆ ਵੀ ਲੋਕ ਆਵਾਜ਼ ਬਣ ਕੇ ਜਲਦੀ ਨਾਲ ਜਲਦੀ ਟੋਲ ਪਲਾਜ਼ਾ ਪੱਟਿਆ ਜਾਵੇ ਤੇ ਸੜਕ ਨੂੰ ਸਰਕਾਰ ਸਮਾਰੇ ਐਨੀ ਟੁੱਟੀ ਹੋਈ ਸੜਕ ਦੇ ਉੱਪਰ ਤੁਸੀਂ ਜਾ ਕੇ ਦੇਖ ਲਓ ਵੀ ਆ ਗੋ ਆਪਣਾ ਦਰਿਆ ਆ ਗਿਆ ਦਰਿਆ ਤੋਂ ਬਾਅਦ ਕਿਵੇਂ ਪਾਚ ਲੱਗੇ ਨੇਗੇ ਕਿਵੇਂ ਗੱਡੀਆਂ ਟੁੱਟੀਆਂ ਹੋਈਆਂ ਨੇਗੀਆਂ ਬਾਪੂ ਜੀ ਕਿੰਨੀ ਪਰਚੀ ਸੀਗੀ ਜੀ ਇਹ ਦੀ ਪਰਚੀ ਮੇਰੇ ਖਿਆਲ ਜੀ 130 ਰੁਪਏ ਹੋਣੀ ਸ਼ਾਇਦ ਪਰਚੀ ਜਿਹੜੀ 105 ਰੁਪਏ 105 ਰੁਪਏ ਜਿਹੜੀ ਨਕੋਦਰ ਇੱਥੋਂ ਤੁਸੀਂ ਸੜਕ ਦੇਖ ਰਹੇ ਜੀ ਠੀਕ ਹੈ ਪਰ ਨਕੋਦਰ ਜੀ ਇੰਨੀ ਖਸਤਾ ਹਾਲ ਹੈ ਨਾ ਜੀ ਉੱਥੇ ਗੱਡੀਆਂ ਇੱਕ ਦੋ ਮੌਤਾਂ ਵੀ ਹੋ ਗਈਆਂ ਜਾਨੀ ਤੇ ਮਾਲੀ ਨੁਕਸਾਨ ਹਾਂਜੀ ਹਾਂਜੀ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਜੀ ਇਹ ਗੁੰਡਾ ਪਰਚੀ ਵਸੂਰ ਰਹੇ ਆ ਇਹਨਾਂ ਨੂੰ ਆਪਣਾ ਅਧਿਕਾਰ ਪਤਾ ਵੀ ਅਸੀਂ ਪਰਚੀ ਲੈਣੀ ਇਹਨਾਂ ਨੂੰ ਕਰਤੱਵ ਨਹੀਂ ਆਪਣਾ ਪਤਾ ਕਿ ਅਸੀਂ ਇਹਨੂੰ ਸੜਕ ਨੂੰ ਵੀ ਬਣਾਉਣਾ ਵਾ ਅਸੀਂ ਇਹਨਾਂ ਨਾਲ ਪਿਛਲੇ 4 ਮਹੀਨੇ ਤੋਂ ਮੀਟਿੰਗਾਂ ਕਰ ਰਹੇ ਆ ਇਹਨਾਂ ਸਾਨੂੰ ਟਾਲ ਟਾਲ ਮਟੋਲ ਦੀ ਨੀਤੀ ਅਪਣਾਈ ਆ ਇਹਨਾਂ ਦਾ 27 ਜਿਹੜਾ ਟੂਲ ਖਤਮ ਹੋ ਜਾਣਾ ਵਾ ਇਹ ਸਿਰਫ ਟਾਈਮ ਲਗਾਉਣਾ ਚਾਹੁੰਦੇ ਆ ਤੇ ਗੁੰਡਾ ਟੈਕਸ ਇਕੱਠਾ ਕਰ ਰਹੇ ਆ ਤੇ 26 ਤਰੀਕ ਨੂੰ ਪ੍ਰੋਗਰਾਮ ਰੱਖਿਆ ਜੀ ਮੈਂ ਸਾਰੇ ਇਲਾਕਾ ਨਿਵਾਸੀ ਨੂੰ ਬੇਨਤੀ ਕਰਦਾ ਵੀ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਟੋਲ ਤੇ ਪਹੁੰਚੀਏ ਤੇ ਇਹ ਟੋਲ ਨੂੰ ਪੱਟ ਕੇ ਜਿਹੜਾ ਕਿ ਸਾਈਡ ਤੇ ਕਰੀਏ ਉਹ ਪਹਿਨੇ ਟੋਲ ਪੱਟ ਕੇ ਸਾਈਡ ਤੇ ਕਰੇ ਕਿੰਨੇ ਥਾਵਾਂ ਤੇ ਟੋਲ ਬੰਦ ਕਰਾਏ ਨੇਗੇ ਸਟਰੀਮ ਵੀਡੀਓ ਦੀ ਗੱਲ ਕਰਦਾ ਮੈਂ ਆ ਇਹਨੂੰ ਆ ਕੇ ਮੀਡੀਆ ਕਵਰ ਕਰੇ ਮੈਂ ਸਾਰੀ ਸੜਕ ਦਿਖਾ ਦੂੰਗਾ ਵੀ ਕਿੱਡੀ ਵੱਡੀ ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਹੈ ਟੁੱਟੀ ਸੜਕ ਦੇ ਉੱਪਰ ਨਕੋਦਰ ਤੋਂ ਜਿਹੜਾ ਜਗਰਾਉਂ ਨੂੰ ਰੋਡ ਜਾਂਦਾ ਟੁੱਟਿਆ ਹੋਇਆ ਰੋਡ ਹੈ ਇਸ ਰੋਡ ਉੱਪਰ ਗੁੰਡਾ ਪਰਚੀ ਜਿਹੜੀ ਲੱਗੀ ਜਾਂਦੀ ਹੈ ਸਾਰੇ ਦੇ ਉੱਪਰ ਨਾ ਕੋਈ ਅੱਜ ਤੱਕ ਬੋਲਿਆ ਨਾ ਕਿਸ ਨੂੰ ਲੋੜ ਆ ਨਾ ਕੋਈ ਕਿੱਥੇ ਆ ਕੇ ਲੀਡਰ ਸਾਡੇ ਚੁਣੇ ਹੋਏ ਨਮਾਇੰਦਿਆਂ ਦਾ ਕੀ ਫਰਜ ਆ ਆ ਸਾਡੀਆਂ ਜਿਹੜੀਆਂ ਜੱਥੇਬੰਦੀਆਂ ਨੇ ਨਾ ਇੰਨਾ ਕਰਕੇ ਜਿਹੜਾ ਅੱਜ ਪੰਜਾਬ ਬਚਿਆ ਹੋਇਆ ਇਹ ਮੁੱਦਿਆਂ ਦੀ ਗੱਲ ਕਰਦੇ ਨੇ ਇਹ ਨੀਤੀਆਂ ਦੀ ਗੱਲ ਕਰਦੇ ਨੇ ਇਸ ਤੋਂ ਵੱਡਾ ਮੁੱਦਾ ਕੀ ਹੋਊਗਾ ਕਿ ਟੁੱਟੀ ਹੋਈ ਸੜਕ ਦੇ ਉੱਪਰ ਟੋਲ ਲੱਗਣਾ ਕੋਈ ਇਹ ਪੋਲਿਟੀਕਲ ਬੰਦੇ ਨੇ ਅੱਜ ਤੱਕ ਕਿਸੇ ਨੇ ਗੱਲ ਚੱਕੀ ਕਿਸੇ ਕਾਂਗਰਸ ਨੇ ਚੱਕੀ ਕਿਸੇ ਝਾੜੂ ਵਾਲਿਆਂ ਨੇ ਚੱਕੀ ਕਿਸੇ ਬੀਜੇਪੀ ਵਾਲਿਆਂ ਨੇ ਚੱਕੀ ਕਿਸੇ ਬਾਦਲਦਾਲਾ ਨੇ ਚੱਕੀ ਇਹ ਗੱਲ ਚੱਕੀ ਕਿਹਨੇ ਗੱਲ ਸਾਡੀਆਂ ਆ ਜੱਥੇ ਮੈਂ ਪ੍ਰਧਾਨ ਜੀ ਦਾ ਸਾਰੇ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਦੋਂ ਵੀ ਕਿਤੇ ਸਾਡੀ ਲੋੜ ਪਊਗੀ 26 ਤਰੀਕ ਦਾ ਮੇਰਾ ਇੱਕ ਪ੍ਰੋਗਰਾਮ ਪਹਿਲਾਂ ਜੇ ਮੇਰਾ ਉਹਨੂੰ ਕੈਨਸਲ ਹੋਇਆ ਤਾਂ ਮੈਂ 26 ਤਰੀਕ ਨੂੰ ਇੱਥੇ ਪਹੁੰਚੂਗਾ ਹਰ ਹਾਲਤ ਦੇ ਵਿੱਚ ਪਰ ਜੇ ਕਿਤੇ ਲੋੜ ਪਈ ਅਸੀਂ ਉਧਰੋਂ ਟਰਾਲੀਆਂ ਭਰ ਕੇ ਆਪਣੇ ਮਾਨਸ ਏਰੀਆ ਦੇ ਵਿੱਚੋਂ ਲੈ ਕੇ ਆਵਾਂਗੇ ਇਹਨਾਂ ਨਾਲ ਕਣਿਆ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਟੱਕਾ ਕਰੂਗਾ ਸਾਨੂੰ ਚਾਹੇ ਇਹਨਾਂ ਦੇ ਨਾਲ ਮਰਨਾ ਮਨਜ਼ੂਰ ਅਸੀਂ ਇੱਥੇ ਨਾਲ ਆ ਇਹਨਾਂ ਨੇ ਬਹੁਤ ਤਕੜਾ ਮੁੱਦਾ ਚੱਕਿਆ ਜਦੋਂ ਸਾਨੂੰ ਆਵਾਜ਼ ਮਾਰਨਗੇ ਅਸੀਂ ਪ੍ਰਧਾਨ ਜੀ ਸੀ ਪੰਜਾਬ ਕਿਸਾਨ ਜੁਗਨੀਆਂ ਦੇ ਨਾਲ ਆਜੋ ਆਹ ਖੜਾ ਕਰਦੇ ਘੁਰਾਤ ਆਹ ਹੱਥ ਖੜਾ ਕਰਕੇ ਲੰਘ ਜਾ ਕਰੋ ਮੜਾ ਬਹਿ ਜਾਓ ਘੰਟਾ ਇੱਥੇ ਆ ਕੇ ਅਸੀਂ ਹੁਣ ਮੈਂ ਕਹਿਣਾ ਵੀ ਇਹ ਟੋਲ ਨੂੰ ਜਥੇਬੰਦੀ ਨੂੰ ਕਹਿਣਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਵੀ ਜਲਦੀ ਤੋਂ ਜਲਦੀ ਇਹ ਟੋਲ ਨੂੰ ਪਟਾਓ ਪਟਾ ਕੇ ਸਾਈਡ ਤੇ ਕਰੋ ਇਹ ਗੁੰਡਾ ਪਰਚੀ ਜਿਹੜੀ ਸਾਰੇ ਲੀਡਰਾਂ ਦੀ ਜੇਬ ਦੇ ਵਿੱਚ ਜਾ ਰਹੀ ਹੈ ਅਸੀਂ ਸਾਰੀ ਜਥੇਬੰਦੀ ਦੇ ਨਾਲ ਆ ਸਾਰੀ ਜਥੇਬੰਦੀ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ